ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸਦੇ ਹਾਂ ਕਿ ਮੁਹੱਲੇ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਜਿਹੜੀ ਆ ਉਹ ਬਹਿਸਬਾਜ਼ੀ ਹੁੰਦੀ ਹੈ, ਤਾਂ ਬਹਿਸਬਾਜ਼ੀ ਇੰਨੀ ਜ਼ਿਆਦਾ ਹੋ ਜਾਂਦੀ ਹੈ ਤੇ ਦੂਜੀ ਧਿਰ 15 ਤੋਂ 20 ਨੌਜਵਾਨ ਇਕੱਠੇ ਕਰਕੇ ਉਸ ਦੀ ਗੱਡੀ ਦੇ ਉੱਤੇ ਧਾਵਾ ਬੋਲ ਦਿੰਦੇ ਨੇ। ਦੱਸਦੇ ਕਿ ਨੌਜਵਾਨ ਗੱਡੀ ਦੇ ਵਿੱਚ ਹੀ ਹੁੰਦਾ ਆ ਤਾਂ ਉਸ ਨੂੰ ਗੱਡੀ ਚੋਂ ਬਾਹਰ ਨਿਕਲਣ ਦਾ ਮੌਕਾ ਹੀ ਨਹੀਂ ਦਿੱਤਾ ਜਾਂਦਾ, ਤਾਂ ਗੱਡੀ ਦੇ ਵਿੱਚ ਹੀ ਤਲਵਾਰਾਂ ਦੇ ਨਾਲ ਬੁਰੀ ਤਰ੍ਹਾਂ ਉਸ ਨੂੰ ਵੱਢ ਦਿੱਤਾ ਜਾਂਦਾ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ police ਵੱਲੋਂ ਮਾਮਲਾ ਦਰਜ ਕਰਕੇ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਵੇ ਪੁੱਤ, ਮੈਂ ਸੁੱਤੀ ਪਈ ਰਹਿ ਗਈ ਬਚੜਿਆ। ਪੁੱਤ, ਮੈਂ ਸੁੱਤੀ ਪਈ ਰਹਿ ਗਈ। ਵੇ ਪੁੱਤ, ਮੈਨੂੰ ਗੂੜੀ ਨੀਂਦ ਆ ਗਈ, ਮੈਨੂੰ ਨਹੀਂ ਸੀ ਪਤਾ ਵੀ ਮੈਨੂੰ ਲੁੱਟ ਲੂਗਾ। ਮੈਨੂੰ ਕੀ ਪਤਾ ਸੀ ਤੇਰੇ ਨਾਲ ਇਹ ਭਾਣਾ ਵਰਤ ਜੂ, ਵੀ ਇਹ ਤੇਰੇ ਨਾਲ ਭਾਣਾ ਵਰਤ ਜੂ। ਮੈਂ ਜਮੀ ਨਾ ਪੈਂਦੀ ਪੁੱਤ, ਜਮੀ ਨਾ ਪੈਂਦੀ, ਮੈਂ ਜਮੀ ਨਾ ਪੈਂਦੀ ਪੁੱਤ। ਹਾਏ ਹਾਏ ਪੁੱਤ, ਮੈਂ ਕੀ ਲਾਜ ਬਣਾਊ? ਪੁੱਤ, ਮੈਨੂੰ ਧਰਤੀ ਨਾ ਮਾਰਿਆ। ਪੁੱਤ, ਮੈਨੂੰ ਰੱਬ ਨੇ ਧਰਤੀ ਨਾ ਮਾਰਿਆ। ਪੁੱਤ, ਮੈਂ ਰੰਡੀ ਨੇ ਮਸਾਂ ਪਾਲੇ ਸੀ ਬਚੜਿਆ। ਓਏ ਪੁੱਤ, ਮੈਂ ਗੱਡਾ ਸਿਰ ਬਣਾ ਲਿਆ ਸੀ ਬਚੜਿਆ। ਪੁੱਤ, ਮੈਂ ਤੈਨੂੰ 9 ਮਹੀਨਿਆਂ ਦੇ ਨੂੰ ਮਸਾਂ ਪਾਲਿਆ ਸੀ। ਮੈਨੂੰ ਆ ਭਾਣੇ ਦਾ ਨਹੀਂ ਸੀ ਪਤਾ ਬਚੜਿਆ ਵੀ ਤੇਰੇ ਨਾਲ ਇਹ ਭਾਣਾ ਵਰਤ ਜੂ। ਤੂੰ ਨਿੱਕਾ ਹੁੰਦਾ ਮੁੱਕ ਜਾਂਦਾ, ਤੂੰ ਮੇਰੇ ਜਨਮ ਨਾ ਲੈਂਦਾ ਬਚੜਿਆ, ਤੂੰ ਮੇਰੇ ਜਨਮ ਨਾ ਲੈਂਦਾ। ਮਸਾਂ ਪਾਲਿਆ ਸੀ ਬਚੜਿਆ। ਹਾਏ ਹਾਏ, ਹੁਣ ਮੈਂ ਕੀ ਇਲਾਜ ਬਣਾਉ?
ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਆ ਇਹ। ਤੇ ਮਹਿਤੇ ਪਿੰਡ 'ਚ ਇਹ ਕੰਮ ਕਰਦਾ ਸੀਗਾ, ਕਿਸੇ ਦੇ ਬੱਕਰੀਆਂ ਚਾਰਦਾ ਸੀ ਘਰ ਵਾਸਤੇ। ਅਤੇ ਉੱਥੋਂ ਇਹ ਲੀੜਾ ਕੱਪੜਾ ਚੱਕਣ ਆਇਆ ਉਹਦਾ। ਰਾਤ ਇਹ ਗੱਡੀ 'ਚ 8 ਕੁ ਦੇ ਕਰੀਬਨ ਆਇਆ ਅਤੇ ਕੁਝ ਬੰਦੇ ਆਏ ਕਿਰਪਾਨਾਂ ਕਿਰਚਾਂ ਲੈ ਕੇ, ਉਤਰਨ ਨਹੀਂ ਦਿੱਤਾ, ਇਹ ਗੱਡੀ ਦੇ ਵਿੱਚ ਹੀ ਇਹਦਾ ਕਤਲ ਕਰਤਾ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਜਿਹੜਿਆਂ ਨੇ ਇਹ ਘਟਨਾ ਕਰੀ ਆ। ਸਾਡੇ ਪਿੰਡ 'ਚ ਇਹ ਬਹੁਤ ਮਾੜੀ ਘਟਨਾ ਹੋਈ ਆ।
ਪਰਿਵਾਰ ਕਿਵੇਂ ਹੈਗਾ ਜਿਹੜਾ ਗਰੀਬ?
ਪਰਿਵਾਰ ਬਹੁਤ ਨਰਮ ਆ ਜੀ, ਇਹ ਗਰੀਬ ਪਰਿਵਾਰ ਆ। ਪਹਿਲਾਂ ਡੈਡੀ ਦੀ ਡੈਥ ਹੋਈ ਆ, ਮਾਂ ਨੇ ਪਾਲੇ ਨੇ ਅਤੇ ਬਹੁਤ ਜ਼ਿਆਦਾ ਆਪ ਵੀ ਮੁੰਡਾ ਉਹ ਨਰਮ ਸੀ, ਕਿਸੇ ਨਾਲ ਕੋਈ ਜਿੱਦ ਬਹਿਸ ਹੈ ਨਹੀਂ ਸੀ ਉਹਦੀ। ਜਿਸ ਤਰ੍ਹਾਂ ਉਹ ਮਾਰਿਆ, ਬਹੁਤ ਮਾੜੀ ਘਟਨਾ ਹੋਈ ਹੈ ਜਿਸ ਤਰ੍ਹਾਂ ਉਹ ਮਾਰਿਆ ਗਾ। ਕੇ ਬੁਲਾਉਂਦਾ ਸੀਗਾ ਘਰੇ ਤਾਂ ਉਹ ਆਉਣ ਹੀ ਨਹੀਂ ਦਿੱਤਾ ਜੀ ਰਾਤ।
ਗੱਡੀ ਤੋਂ ਬਾਹਰ ਹੀ ਉਹਨਾਂ ਨੇ ਕੰਮ ਕਰਤਾ ਉਹਦਾ।
ਕਤਲ ਕਿੱਥੇ ਕੀਤਾ ਜੀ ਇਹ?
ਕਤਲ ਚੰਡੀਗੜ੍ਹ ਬਸਤੀ 'ਚ ਕੀਤਾ ਜੀ।
ਕਾਹਦੇ ਵਿੱਚ ਲਾਸ਼ ਮਿਲੀ ਉਹਦੀ?
ਗੱਡੀ 'ਚੋਂ ਬਰਾਮਦ ਹੋਈ ਹੈ ਅਤੇ ਕੁਝ ਬੰਦੇ ਆਏ ਕਿਰਪਾਨਾਂ ਕਿਰਚਾਂ ਲੈ ਕੇ, ਉਤਰਨ ਨਹੀਂ ਦਿੱਤਾ ਇਹ।
ਇਹ ਪਿੰਡ ਘੁੰਨਸ ਆ। ਉੱਥੇ ਕੱਲ੍ਹ ਰਾਤ ਸਾਨੂੰ ਕਰੀਬ 8:30 ਵਜੇ ਇਨਫੋਰਮੇਸ਼ਨ ਆਈ ਕਿ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ ਤੇ ਮੌਕੇ ਤੇ SHO ਤੇ ਮੈਂ ਅਸੀਂ ਗਏ ਸੀਗੇ। ਉੱਥੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੜਕਾ ਤਰਸੇਮ ਇਲੀਅਸ ਸੇਮੀ, ਇਹਦਾ ਮਰਡਰ ਹੋਇਆ ਹੋਇਆ ਸੀਗਾ। ਕਾਰਨ ਇਹ ਸੀਗਾ ਕਿ ਇਹ ਆਪਣੇ ਮਹਿਤੇ ਪਿੰਡ 'ਚ ਕਿਸੇ ਦੇ ਘਰ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀਗਾ। ਇਹ ਆਪਣੇ ਸਰਦੀਆਂ ਦੇ ਕੱਪੜੇ ਲੈਣ ਲਈ ਜਿਹੜਾ ਆਪਣੇ ਘਰ ਵਾਪਸ ਆਇਆ ਸੀਗਾ। ਠੇਕੇ ਤੇ ਇਹਦੇ ਖੜੇ ਤਿੰਨ ਚਾਰ ਲੜਕਿਆਂ ਨਾਲ, ਗੋਪੀ, ਜੋਨੀ, ਤਿੰਨ ਚਾਰ ਬੰਦਿਆਂ ਨਾਲ ਇਹਦਾ ਉੱਥੇ ਪਹਿਲਾਂ ਹੀ ਰੰਜਿਸ਼ ਵਜ੍ਹਾ ਰੰਜਿਸ਼ ਸੀ ਇਹਨਾਂ ਦੀ ਪੁਰਾਣੀ ਕੋ ਚੱਲਦੀ। ਉਹਦੇ ਕਰਕੇ ਇਹਨਾਂ ਦਾ ਜਿਹੜਾ ਉੱਥੇ ਮਾਮੂਲੀ ਝਗੜਾ ਹੋ ਗਿਆ। ਇਹਨਾਂ ਨੇ ਉਹਨੂੰ ਥੋੜ੍ਹਾ ਬਹੁਤਾ ਗਾਲੀ ਗਲੋਚ ਕੀਤਾ। ਇਹ ਆਪਣੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਉਹਨਾਂ ਦੇ ਘਰ ਕੰਪਲੇਂਟ ਕਰਨ ਲਈ ਆਇਆ ਤੇ ਉਹਨਾਂ ਨੇ ਉਹ ਪਹਿਲਾਂ ਤਿਆਰੀ ਕੀਤੀ ਸੀ, ਤੇਜ਼ਧਾਰ ਹਥਿਆਰ ਲੈ ਕੇ ਤੇ ਇਹਦੇ ਨਾਲ ਝਗੜਾ ਕੀਤਾ ਤੇ ਉਹਨਾਂ ਦੇ ਇਹਦੇ ਸੱਟਾਂ ਮਾਰੀਆਂ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਹਦੇ ਨਾਲ ਇਹਦੀ ਜਿਹੜੀ ਆ ਤਰਸੇਮ ਇਲੀਅਸ ਸੇਮੀ ਦੀ ਉੱਥੇ ਮੌਕੇ ਤੇ ਮੌਤ ਹੋ ਗਈ। ਇੱਕ ਇਹਦੇ ਨਾਲ ਦਾ ਹੋਰ ਕੋਈ ਜ਼ਖਮੀ ਆ ਬੰਦਾ ਤੇ ਰੇਸ਼ਮ ਸਿੰਘ ਇਹਦਾ ਬ੍ਰਦਰ ਆ ਸਾਨੂੰ ਬੂਟਾ ਸਿੰਘ। ਇਹਦੇ ਬਿਆਨਾਂ ਦੇ ਆਧਾਰ ਤੇ ਅਸੀਂ 103 ਜਿਮਨ 1, 191 ਜਿਮਨ 3, 190 ਤੇ 324 ਜਿਮਨ 4 BNS ਦੀਆਂ ਧਾਰਾਵਾਂ ਦੇ ਅਧੀਨ ਮੁਕੱਦਮਾ ਦਰਜ ਕਰਕੇ ਜਿਹੜੀ ਆ ਇਨਵੈਸਟੀਗੇਸ਼ਨ ਸ਼ੁਰੂ ਕਰ। ਹਜੇ ਸਾਡੇ ਜਿਹੜੇ ਆ ਪੰਜ ਬੰਦਿਆਂ ਦੇ ਨਾਮ ਲਿਖਵਾਏ ਨੇ ਇਹਨਾਂ ਨੇ। ਇਹ ਹੈਗਾ ਬੱਸਾ, ਜੋਨੀ, ਗੋਪੀ ਤੇ ਰੋਡਾ ਤੇ ਬੱਲਾ, ਇਹ ਵਿਅਕਤੀਆਂ ਦੇ ਨਾਂ ਦੱਸੇ ਨੇ। ਬਾਕੀ ਸਾਰੀ ਇਨਵੈਸਟੀਗੇਸ਼ਨ ਜਦੋਂ ਮੁੱਢਲੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਸਾਰੀ ਗੱਲ ਸਾਹਮਣੇ ਆਏਗੀ। ਇਹ ਦੋਸ਼ੀ ਇਹਨਾਂ ਦੇ ਘਰੇ 'ਚ ਰੇਡ ਕੀਤੇ ਸੀ SHO ਤਪਾ ਨੇ ਤੇ ਉਹ ਦੋਸ਼ੀ ਹੈ ਨਹੀਂ ਗੇ ਘਰਾਂ 'ਚ, ਭੱਜੇ ਹੋਏ ਨੇ ਤੇ ਜਦੋਂ ਵੀ ਗ੍ਰਿਫਤ 'ਚ ਆਉਂਦੇ ਆ, ਅਸੀਂ ਪਾਰਟੀਆਂ ਲੱਗੀਆਂ ਹੋਈਆਂ ਸਾਡੀਆਂ, ਇਹਨਾਂ ਦੇ ਮਗਰ ਲੱਗੇ ਬੰਦੇ ਤੇ ਇਮੀਡੀਏਟਲੀ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ। ਤੇ
ਸਾਡੇ ਚੈਨਲ Sher E Punjab News channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ।